Punjab ਸਰਕਾਰ ਦੇ ਵੱਲੋਂ ਪੀਟੀਐਮ ਯਾਨੀ ਕਿ Parents Teacher Meeting mega event ਰੱਖਿਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਲਗਭਗ ਵੀਹ ਲੱਖ ਪੇਰੈਂਟਸ ਨੂੰ ਇਨਵਾਈਟ ਕਰਨ ਦੇ ਲਈ, ਉਹਨਾਂ ਨੂੰ ਬੁਲਾਉਣ ਦੇ ਲਈ ਸੱਦਾ ਪੱਤਰ ਜਿਹੜਾ ਦਿੱਤਾ ਗਿਆ ਸੀ। ਨਾਲ ਦੀ ਨਾਲ ਪੰਜਾਬ ਦੇ ਲਗਭਗ ਸਤਾਰਾਂ ਹਜ਼ਾਰ ਤੋਂ ਵੱਧ ਜਿਹੜੇ ਸਕੂਲ ਨੇ, ਉਹਨਾਂ ਦੇ ਵਿੱਚੋਂ ਜਿਹੜੇ ਪੇਰੈਂਟਸ ਨੇ, ਟੀਚਰਸ ਨੇ, ਸਟੂਡੈਂਟਸ ਨੇ, ਉਹ ਪਾਰਟਿਸਿਪੇਟ ਕਰ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਕੰਮ ਅਸੀਂ ਕਰਨ ਦਾ ਪ੍ਰਣ ਕੀਤਾ ਸੀਗਾ ਤੇ ਇਸੇ ਖੇਤਰ ਦੇ ਵਿੱਚ ਅਸੀਂ ਵੱਧ ਤੋਂ ਵੱਧ ਕੰਮ ਕਰ ਰਹੇ ਹਾਂ। ਸੋ ਇਸੇ ਚੱਲਦਿਆਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਖਾਸ ਤੌਰ ਤੇ ਹਰੀ ਪ੍ਰਸਾਦ ਨੂੰ ਫੋਨ ਕੀਤਾ ਕਿ ਤੁਸੀਂ Parents Meeting ਦੇ ਵਿੱਚ ਜ਼ਰੂਰ ਆਉਣਾ। ਹੋਰ ਕੀ ਗੱਲਬਾਤ ਹੋਈ ਹੈ ਜਾਣਦੇ। ਹਰੀ ਪ੍ਰਸਾਦ ਜੀ, ਪਹਿਲੀ ਗੱਲ ਤਾਂ ਤੁਹਾਨੂੰ ਖੁਸ਼ੀ ਬੜੀ ਹੋਈ ਹੋਣੀ ਹੈ ਕਿ ਸੀਐਮ ਨੇ ਖੁਦ ਫੋਨ ਕੀਤਾ।
ਹਾਂਜੀ, ਨਹੀਂ ਨਹੀਂ, ਸਾਨੂੰ ਤਾਂ ਹਾਂਜੀ ਹਾਂਜੀ, ਸਾਨੂੰ ਫੋਨ किया, बस ये बोला ਕਿ ਸਾਨੂੰ ਕਿ ਤੁਸੀਂ ਹਰ ਇੱਕ ਪੇਰੈਂਟ ਟੀਚਰ ਮੀਟਿੰਗ में पहुंचना, वहाँ पहुंचना जरूरी है।
ਹੂੰ
ਅਸੀਂ ਉੱਥੇ ਪਹੁੰਚ ਗਏ।
ਅੱਛਾ, ਫਿਰ ਤੁਹਾਨੂੰ ਮਤਲਬ ਇੱਕਦਮ ਤਾਂ ਤੁਹਾਨੂੰ ਵਿਸ਼ਵਾਸ ਨਹੀਂ ਹੋਇਆ ਹੋਣਾ ਕਿ ਹੈ ਨਾ?
हाँ, नहीं, ਸਾਨੂੰ तो एक बार विश्वास नहीं हुआ था, लेकिन बाद में यही हुआ कि हाँ, अच्छा, हाँ जी।
ਤੁਸੀਂ ਫਿਰ ਅੱਗੇ ਕੀ ਕਿਹਾ?
बस मैंने तो यही बोला, मैं कहा ठीक है सर, पहुंचेंगे। हाँ जी।
ਅੱਛਾ, ਜੇ ਤੁਹਾਨੂੰ ਸੀਐਮ ਫੋਨ ਨਹੀਂ ਕਰਦੇ ਵੀ ਮੈਂ ਫਿਰ ਨਹੀਂ ਆਉਂਦੇ?
नहीं नहीं, ਅਸੀਂ भी फिर भी आते हैं ਅਸੀਂ।
ਲੇਕਿਨ ਹੁਣ ਤਾਂ ਜ਼ਰੂਰੀ ਬਣ ਗਿਆ ਸੀਗਾ ਨਾ, ਸੀਐਮ ਨੇ ਫੋਨ ਕੀਤਾ।
हाँ जी, हाँ जी। हाँ जी, नहीं, ਅਸੀਂ हर बार हर एक पेरेंट टीचर मीटिंग में जरूरी पहुंचते हैं आज ਅਸੀਂ। हाँ जी, हाँ जी।
ਅੱਛਾ, ਠੀਕ ਹੈ। ਦੇਖੋ, ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਫੋਨ ਕਰਕੇ ਕਿਹਾ ਕਿ ਤੁਸੀਂ ਇੱਕ ਉਪਰਾਲਾ ਕਹਿ ਸਕਦੇ ਪੰਜਾਬ ਸਰਕਾਰ ਦਾ ਕਿ ਪੇਰੈਂਟਸ ਜਿਹੜੇ ਨੇ ਉਤਸ਼ਾਹਿਤ ਹੋ ਕੇ ਸਕੂਲਾਂ ਚ ਆਉਣ, ਸਕੂਲਾਂ ਦੇ ਹਾਲਾਤ ਦੇਖਣ, ਬਿਲਡਿੰਗ ਦੇ ਹਾਲਾਤ ਵੀ ਦੇਖਣ, ਅੰਦਰਲੇ ਸਿੱਖਿਆ ਕਿਸ ਤਰ੍ਹਾਂ ਦੇ ਨਾਲ, ਐਜੂਕੇਸ਼ਨ ਕਿਸ ਤਰ੍ਹਾਂ ਪ੍ਰੋਵਾਈਡ ਕੀਤੀ ਜਾ ਰਹੀ, ਸਹੂਲਤਾਂ ਕੀ ਕੀ ਨੇ, ਉਹ ਉਹ ਵੀ ਨਾਲ ਨਾਲ।
हाँ जी। हाँ जी, हाँ जी। हाँ जी, नहीं नहीं, वो नहीं।
ਸੋ ਹੁਣ ਤੁਸੀਂ ਮੀਟਿੰਗ ਕਰਕੇ ਆਏ ਹੋ ਪੇਰੈਂਟਸ ਦੇ ਨਾਲ, ਕੀ ਰਿਪੋਰਟ ਕਾਰਡ ਹੈ ਬੱਚਿਆਂ ਦਾ ਔਰ ਸਕੂਲ ਨੂੰ ਲੈ ਕੇ ਕਿੰਨੀ ਕੁ ਸੈਟੀਸਫੈਕਸ਼ਨ?
हाँ जी। नहीं, ठीक है। ਨਹੀਂ, ਠੀਕ ਹੈ। ਸਕੂ- ਸਕੂਲ 'ਚ ਆਪਣਾ ਸਾਨੂੰ ਪੰਜ ਛੇ ਸਾਲ ਹੋ ਗਏ ਪੜ੍ਹਤੇ ਬੱਚੇ ਨੂੰ, ਔਰ ਉਹ ਨਾਲ ਵਾਲੇ ਸਕੂਲ 'ਚ ਸੀਗੇ, ਹੁਣ ਉਹਦੇ 'ਚ ਇਧਰ ਆ ਗਏ ਹੈ ਅਸੀਂ। ਸਾਰਾ ਕੁਝ ਠੀਕ ਹੈ ਇਹਦੇ 'ਚ। ਹਾਂਜੀ।
ਤੁਹਾਨੂੰ ਕੁਝ ਲੱਗਦਾ ਹੋਏ ਕਿ ਕੋਈ ਸੁਧਾਰ, ਤੁਹਾਨੂੰ ਲੱਗਦਾ ਕਿ ਇਸ ਆ ਚੀਜ਼ ਜਿਹੜੀ ਹੈ ਹੋਰ ਬਿਹਤਰ ਹੋ ਸਕਦੀ ਹੈ?
नहीं, बस ये है मैम, जब अपना ਹੁਣ ਜਿਹੜਾ दो, दो अपना दो टाइम में कर दिया स्कूल, इस करके ठीक है। नहीं, पहले बहुत ज़्यादा इतना हो जाता था कि यहाँ पे इतनी अ, बहुत हो जाता था।
ਕੀ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਤੁਹਾਨੂੰ ਫੋਨ ਕਰਨ ਖੁਦ, ਕਿਉਂਕਿ ਮੈਨੂੰ ਲੱਗਦਾ ਜੇ ਵੀਹ ਲੱਖ ਪੇਰੈਂਟਸ ਨੂੰ ਉਹਨਾਂ ਵਿੱਚੋਂ ਤੁਹਾਨੂੰ ਚੂਜ਼ ਕੀਤਾ ਉਹਨਾਂ ਨੇ।
हाँ जी, thank you.
ਠੀਕ ਹੈ, ਕੀ ਕਹਿਣਾ ਚਾਹੋਗੇ, ਰਿਪੋਰਟ ਕਾਰਡ ਕਿਵੇਂ ਰਿਹਾ ਫਿਰ?
हाँ।
ਸਰ ਵਧੀਆ ਵਧੀਆ।
ਵਧੀਆ ਰਿਹਾ?
ਹਾਂਜੀ, ਵਧੀਆ।
ਸ਼ਿਕਾਇਤ ਨਹੀਂ ਗਈ ਕੋਈ?
ਨੋ।
ਟੀਚਰ ਨੇ ਵੀ ਨਹੀਂ ਕੀਤੀ?
ਨੋ।
ਟੀਚਰ ਨੇ ਵੀ ਨਹੀਂ ਕੀਤੀ?
ਨਾ।
ਬੜੇ ਸਿਆਣੇ ਬੱਚੇ। ਅੱਛਾ, ਇੱਕ ਹੋਰ ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਸਰਕਾਰ ਨੇ ਜੇ ਜਿਹੜੀ ਇਹ ਚੀਜ਼ ਸ਼ੁਰੂ ਕੀਤੀ ਹੈ, ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਕਈ ਵਾਰ ਇਹ ਹੁੰਦਾ ਕਿ ਜਿਹੜੇ ਕੰਮਕਾਰਾਂ ਵਾਲੇ ਪੇਰੈਂਟਸ ਨੇ ਉਹਨਾਂ ਦੇ ਲਈ ਇੱਕ ਦਿਨ ਕੱਢ ਪਾਣਾ ਸਪੈਸ਼ਲ ਡੇ ਜਿਹੜਾ ਕੋਈ ਕਈ ਵਾਰ ਔਖਾ ਹੋ ਜਾਂਦਾ। ਸੋ ਤੁਹਾਨੂੰ ਲੱਗਦਾ ਕਿ ਟਾਈਮ ਬਾਉਂਡ ਠੀਕ ਹੈ?
ਤੁਹਾਡੀ ਨਜ਼ਰ ਦੇ ਵਿੱਚ ਜਾਂ ਫਿਰ ਰੈਂਡਮ ਜਿਵੇਂ ਪਹਿਲਾਂ ਵੀ Parents Meeting ਚੱਲਦੀ
ਉਹ ਜੀ ਬਿਲਕੁਲ ਵਧੀਆ ਹੈ, ਕਿਉਂਕਿ ਮਾਪਿਆਂ ਨੂੰ ਵੀ ਬੱਚੇ ਲਈ ਟਾਈਮ ਕੱਢਣਾ ਚਾਹੀਦਾ ਜੀ। ਜੇ ਜਦੋਂ ਮੀਟਿੰਗ ਹੁੰਦੀ ਹੈ ਤੇ ਮਾਪਿਆਂ ਨੂੰ ਜ਼ਰੂਰ ਆਉਣਾ ਚਾਹੀਦਾ। ਮੇਰੀ ਗੁੜੀਆ ਇੱਥੇ ਪੰਜਵੀਂ ਤੋਂ ਪੜ੍ਹ ਰਹੀ ਹੈ ਜੀ। ਪਹਿਲਾਂ ਪ੍ਰਾਈਵੇਟ ਪੜ੍ਹਾਉਂਦੇ ਸੀ, ਉਹ ਕਦੀ ਪ੍ਰਾਈਵੇਟ 'ਚ ਕਦੀ ਫਸਟ, ਸੈਕਿੰਡ, ਥਰਡ ਕਦੀ ਨਹੀਂ ਆਈ, ਪਰ ਜਦੋਂ ਇੱਥੇ ਪੜ੍ਹਦੀ ਹੈ ਜੀ, ਮੇਰੀ ਕੁੜੀ ਫਸਟ ਆ ਰਹੀ ਹੈ ਹਰ ਵਾਰੀ। ਔਰ ਬਕਾਇਦਾ ਹੀ ਸਕੂਲ ਦੇ ਪ੍ਰਿੰਸੀਪਲ, ਮੈਡਮਾਂ ਸਾਰੀਆਂ ਬਹੁਤ ਤਾਰੀਫ ਕਰਦੇ ਨੇ ਵੀ ਆਪਕੀ ਬੇਟੀ ਹਰ ਫਸਟ ਮੇਂ ਪਾਸ ਫਸਟ ਆ ਰਹੀ ਹੈ।
ਖੁਸ਼ ਹੋ ਕੇ ਜਾ ਰਹੇ ਹੋ ਯਾਨੀ ਮੀਟਿੰਗ ਤੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ।
ਤੁਹਾਨੂੰ ਜ਼ਿਆਦਾ ਖੁਸ਼ੀ ਹੋ ਰਹੀ ਹੋਣੀ ਹੈ ਨਾ, ਸਿਫਤਾਂ ਹੋ ਰਹੀਆਂ।
ਹਾਂਜੀ।
ਹਾਂ, ਨਾਲੇ ਫਸਟ ਆਈ ਜੀ।
ਹਾਂਜੀ।
ਅੱਛਾ, ਕਿਵੇਂ ਲੱਗਦਾ ਕਿ ਇਹ ਤੁਹਾਨੂੰ ਲੱਗਦਾ ਕਿ ਜਿਹੜੇ ਪੀਟੀਐਮਸ ਨੇ ਇਹ ਠੀਕ ਨੇ, ਕਿਉਂਕਿ ਬੱਚਿਆਂ ਦੇ ਮਨ 'ਚ ਤਾਂ ਡਰ ਹੀ ਹੁੰਦਾ,
ਨਹੀਂ, ਵਧੀਆ, ਜੇ ਤੁਸੀਂ ਵਧੀਆ ਪੜੋਗੇ ਤਾਂ ਕੋਈ ਮਨ 'ਚ ਡਰ ਨਹੀਂ ਰਹੇਗਾ ਵੀ ਪੀਟੀਐਮ ਤੇ ਸ਼ਿਕਾਇਤਾਂ ਲੱਗਣਗੀਆਂ। ਜੇ ਵਧੀਆ ਪੜੋਗੇ ਤਾਂ ਇਹੀ ਹੋਏਗਾ ਵੀ ਤਾਰੀਫ ਹੀ ਹੋਣੀ ਹੈ।
ਜਿਵੇਂ ਤੁਹਾਡੀ ਹੋ ਰਹੀ ਹੈ?
ਹਾਂਜੀ।
ਕੀ ਬਣਨਾ ਚਾਹੁੰਦੇ ਹੋ?
ਟੀਚਰ।
ਟੀਚਰ ਹੀ ਬਣਨਾ?
ਹਾਂਜੀ।
I hope ਤੁਸੀਂ ਬਣੋ। ਤੇ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਸਿੱਖਿਆ ਤੇ ਸਿਹਤ ਸਹੂਲਤਾਂ ਦੇ ਉੱਤੇ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ, ਸੋ ਇਸ ਦੇ ਚੱਲਦੇ ਪੀਟੀਐਮ ਮੈਗਾ ਇਵੈਂਟ ਰੱਖਿਆ ਗਿਆ। ਹਾਲਾਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਪੇਰੈਂਟਸ ਨੂੰ ਇਨਵੀਟੇਸ਼ਨਸ ਨੇ, ਲੇਕਿਨ ਹੁਣ ਅੱਜ ਇਸ ਮੀਟਿੰਗ ਤੋਂ ਬਾਅਦ ਸਾਢੇ ਤਿੰਨ ਵਜੇ ਤੱਕ ਮੀਟਿੰਗ ਚੱਲੇਗੀ। ਸਾਢੇ ਤਿੰਨ ਵਜੇ ਪਤਾ ਲੱਗੇਗਾ ਕਿ ਪੰਜਾਬ ਭਰ ਦੇ ਵਿੱਚੋਂ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਕਿੰਨੇ ਕੁ ਪੇਰੈਂਟਸ ਜਿਹੜੇ ਨੇ ਜਿਨ੍ਹਾਂ ਨੇ ਇਸ ਪੀਟੀਐਮ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਂ ਕਹਿ ਲਓ ਜਿਨ੍ਹਾਂ ਨੇ ਇਸ ਇਨਵੀਟੇਸ਼ਨ ਨੂੰ ਐਕਸੈਪਟ ਕੀਤਾ ਤੇ ਜ਼ਰੂਰੀ ਸਮਝਿਆ ਕਿ ਇੱਕ ਰਿਪੋਰਟ ਕਾਰਡ ਜਿਹੜਾ ਹੈ ਉਹ ਪੇਰੈਂਟਸ ਦੇ ਵੱਲੋਂ ਟੀਚਰਸ ਨੂੰ ਦਿੱਤਾ ਵੀ ਜਾਵੇ ਤੇ ਟੀਚਰਸ ਤੋਂ ਬੱਚਿਆਂ ਦਾ ਰਿਪੋਰਟ ਕਾਰਡ ਲਿਆ ਵੀ ਜਾਏ। ਸੋ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਦੇ ਸੁਝਾਅ ਜਾਂ ਫਿਰ ਪੇਰੈਂਟਸ ਦੇ ਸੁਝਾਅ ਰਹੇ ਨੇ ਤਾਂ ਸ਼ਾਮ ਨੂੰ ਪਤਾ ਲੱਗੇਗਾ, ਲੇਕਿਨ ਹਾਂ, ਇਹ ਇੱਕ ਫੀਡਬੈਕ ਜ਼ਰੂਰ ਦੇਣੀ ਹੁੰਦੀ ਹੈ ਪੇਰੈਂਟਸ ਔਰ ਟੀਚਰਸ ਨੇ ਬੱਚਿਆਂ ਦੇ ਬਾਰੇ ਕਿ ਆਖਿਰ ਬੱਚੇ ਜਿਹੜੇ ਨੇ ਉਹਨਾਂ ਦਾ ਓਵਰਆਲ ਡਿਵੈਲਪਮੈਂਟ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ।
मैम, सुधार तो आई- आता ही है। देख कर करना मतलब जो भी कुछ रहता है बच्चों के बारे में, सर हमको मैम बताती हैं कि इस तरह बच्चे आपके गलती करते हैं, उसको मत अपा सुधारने की कोशिश करते हैं, घर भी पढ़ाते हैं। ठीक है मैम।
ਟੀਚਰਸ ਨਾਲ ਵੀ ਗੱਲ ਕਰਦੇ ਆ। मैम, आपको क्या लगता है कि जैसे पेरेंट्स टीचर मीटिंग है तो पेरेंट्स का क्या रवैया है इसको लेकर?
ਮੈਮ, ਪੇਰੈਂਟਸ ਦਾ ਬਹੁਤ ਅੱਛਾ ਆ ਰਿਹਾ ਹੈ ਵਿਊ, ਕਿਉਂਕਿ ਬੱਚੇ ਵੀ ਹੁਣ ਸਟੱਡੀ ਵਿੱਚ ਥੋੜਾ ਧਿਆਨ ਲਗਾ ਰਹੇ ਨੇ, ਫਾਈਨਲ ਐਗਜ਼ਾਮ ਨਜ਼ਦੀਕ ਆ ਚੁੱਕੇ ਨੇ, ਮਿਹਨਤ ਕਰ ਰਹੇ ਨੇ, ਤਾਂ ਪੇਰੈਂਟਸ ਨੂੰ ਵੀ ਐਨਕਰੇਜਮੈਂਟ ਮਿਲ ਰਿਹਾ ਇਹਨਾਂ ਮੈਗਾ ਪੀਟੀਐਮ ਤੋਂ ਕਿ ਸਾਡੇ ਬੱਚੇ ਅੱਛਾ ਹੀ ਕਰਕੇ ਦਿਖਾਣਗੇ, ਕਿਉਂਕਿ ਟੀਚਰਸ ਵੀ ਹੁਣ ਪੂਰੀ ਮਿਹਨਤ ਤੇ ਲੱਗੇ ਹੋਏ ਨੇ ਤੇ ਬੱਚੇ ਵੀ ਆਪਣਾ ਪਰਫਾਰਮੈਂਸ ਜਿਹੜੀ ਹੈ ਅੱਛੀ ਦਿਖਾ ਰਹੇ ਨੇ।
मैम, डेकोरेशन तो ठीक है, बाकी का जो मतलब हम लोगों का रिजल्ट वगैरह होता है, पेरेंट्स को उसके बारे में पता चलता है कि बच्चा कैसा पढ़ रहा है स्कूल में, कैसी उनको पढ़ाई मिल रही है, ये बाकी सारा कुछ।
मैम, काफी अच्छा लगता है। पढ़ने वाले बच्चे।
मैम, शिकायतें अलग से लगती हैं, शिकायतें बहुत लगती हैं।
ਅੱਛਾ, ਤੁਹਾਡੀ ਕੀ ਸ਼ਿਕਾਇਤ ਲੱਗੀ?
नहीं कि बच्चा अच्छे से पढ़ता नहीं है तो रेगुलर नहीं आता तो उसकी शिकायत लग जाती है।
ਆਪ ਰੈਗੂਲਰ ਆਤੇ ਹੋ?
हाँ जी, आती हूँ पर नहीं, बंक नहीं मारते।
ਲੱਗਦਾ ਮੈਨੂੰ ਬੰਕ ਮਾਰਦੇ। ਅੱਛਾ, ਇਹ ਦੱਸੋ, ਜਿਵੇਂ ਪੇਰੈਂਟਸ ਟੀਚਰ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਪੇਰੈਂਟਸ ਜਦੋਂ ਰਿਪੋਰਟ ਕਾਰਡ ਆਪਣਾ ਵੀ ਦਿੰਦੇ ਆ ਵੀ ਘਰੇ ਕਿਵੇਂ ਦਾ ਰਿਪੋਰਟ ਕਾਰਡ ਹੈ, ਫਿਰ ਅੱਜ ਮੰਮੀ ਨੇ ਕੀ ਕਿਹਾ ਕੇ?
जब मैं अच्छा ही होता है वैसे तो, बस ये कहते हैं कि पढ़ाई में ध्यान दो, इधर उधर ध्यान मत दो।
अच्छा, देते तो नहीं हो?
नहीं।
अच्छा नहीं होगा तो फिर डांटते हैं कि क्यों नहीं पढ़ते, टीचर इतनी मेहनत करते हैं, तुम भी मेहनत करो, डांटते हैं बस, और बाकी तो अच्छा ही रहता है हमारा। हम्म।
हंड्रेड परसेंट अच्छा होता है मेरा बिल्कुल। हाँ।
मैं बहुत अच्छी हूँ।
ऑलवेज ऑलवेज <laughs> अच्छी हूँ मैं।
आपको देख के लग रहा बहुत।
Thank you ma'am.
अच्छा, बताओ फिर ये पेरेंट्स टीचर मीटिंग के बारे में बताओ, लगता है कि अ, इससे एजुकेशन सेक्टर में कोई इम्प्रूवमेंट आएगी या फिर पेरेंट्स अगर मिलते, वैसे रेगुलर पहले भी चलता ही था ऐसा, अब क्या फर्क लगता है?
बिल्कुल। मेरे को तो बिल्कुल इम्प्रूवमेंट और अच्छा भी है कि हमारे को पता लगता है कि हमारे पेरेंट्स आ रहे हैं, उनको भी बिल्कुल पता होना चाहिए।
डर भी होता है।
बारे में। डर तो बिल्कुल नहीं, डर तो नहीं होता बिल्कुल, कॉन्फिडेंस नहीं, मेरे को नहीं होता इतना।
सबको तो है।
उनको पता है कि अच्छा ही करेंगे, अब हम कभी गलत नहीं करेंगे, अच्छा ही करेंगे हमेशा।
ਮੈਡਮ ਜੀ, ਤੁਸੀਂ ਬਾਹਰ ਦੇਖਿਆ ਹੋਵੇਗਾ ਕਿ ਜੋ ਪਿਛਲੀ ਜਿੱਦਾਂ ਪੀਟੀਐਮ ਹੁੰਦੇ ਸੀਗੇ, ਠੀਕ ਆ, ਪੇਰੈਂਟਸ ਕਈ ਵਾਰੀ ਆਉਂਦੇ ਸੀ, ਕਈ ਵਾਰ ਨਹੀਂ, ਔਰ ਦੇਖਿਆ ਹੋਵੇਗਾ ਕਿ ਹਰ ਬੱਚਾ ਆਪਣੇ ਪੇਰੈਂਟਸ ਨੂੰ ਲੈ ਕੇ ਆ ਰਿਹਾ ਔਰ ਮੇਲੇ ਜੈਸਾ ਮਾਹੌਲ ਲੱਗ ਰਿਹਾ ਜੀ, ਔਰ ਬੱਚੇ ਬੜੀ ਖੁਸ਼ੀ ਆ ਔਰ ਪੇਰੈਂਟਸ ਬੜੇ ਸੈਟੀਸਫਾਈ ਆ, ਜਿਹੜੇ ਸਾਡੇ ਕੋਲ ਰਿਮਾਰਕਸ ਦੇ ਰਹੇ ਆ, ਬੜੇ ਖੁਸ਼ ਨੇ ਜੀ ਜਿਹੜੀ ਮੈਗਾ ਪੀਟੀਐਮ ਚੋਂ, ਤੇ ਮੇਲੇ ਵਰਗਾ ਮਾਹੌਲ ਆ ਔਰ ਹਰ ਅਮ, ਬੱਚਾ ਜਿਹੜਾ ਉਹ ਆਪਣੇ ਪੇਰੈਂਟਸ ਨੂੰ ਉਹਨਾਂ ਇੱਕ ਜੋ ਕਾਰਜਕਾਰੀ ਆ ਉਹ ਮਿਲ ਰਹੀ ਆ ਔਰ ਬਹੁਤ ਖੁਸ਼ ਨੇ ਜੀ। ਹਾਂ, ਕੁਛ ਮੈਂ ਮੈਡਮ ਜੀ ਜਿੱਦਾਂ ਪੇਰੈਂਟਸ ਨੇ ਛੋਟੇ ਛੋਟੇ ਆਪਾਂ ਨੂੰ ਸੁਝਾਅ ਦਿੱਤੇ ਆ, ਅਹ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਕੂਲ ਆਫ ਫੈਮਿਨਨ ਦਾ ਇੱਕ ਗਰੁੱਪ ਹੋਵੇ, ਤੇ ਉਹ ਆਪਾਂ ਅਮ, ਉਹਨਾਂ ਨੂੰ ਨੋਟ ਕੀਤਾ ਹੈ ਜੀ, ਉਹ ਆਪਾਂ ਕਰਾਂਗੇ ਜੀ, ਜੋ ਵੀ ਉਹਨਾਂ ਨੇ ਸਾਨੂੰ ਸੁਝਾਅ ਦਿੱਤੇ ਆ ਉਹ ਪੂਰੇ ਕਰਾਂਗੇ ਜੀ। ਹਾਂਜੀ ਮੈਡਮ ਜੀ, ਸਾਡੇ ਮ, ਜੋ ਅਧਿਆਪਕ ਹੈ ਉਹ ਐਕਸਟਰਾ ਕਲਾਸ ਹੀ ਲੈ ਰਹੇ ਆ ਬੱਚੇ, ਮਤਲਬ ਕਿ ਇੱਕ ਮ, ਜਿਹੜਾ ਹੈਗਾ ਇਹ, ਮ, ਲੱਗ ਰਿਹਾ ਹੈ ਕਿ ਬਈ ਜੋ ਹੰਡਰਡ ਪਰਸੈਂਟ ਮਿਸ਼ਨ ਹੈ ਉਹ ਪੂਰਾ ਹੋਏਗਾ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅ, ਮੇਰਾ ਨਾਮ ਅੰਗਰੇਜ਼ ਸਿੰਘ ਹੈ, ਮੈਂ ਡਿਪਟੀ ਡੀਓ ਮੋਹਾਲੀ ਹਾਂ। ਅ, ਜਿਵੇਂ ਕਿ ਤੁਸੀਂ ਮੈਮ ਕੁਐਸਚਨ ਪੁੱਛਿਆ ਕਿ Parents Meeting ਜਿਹੜਾ ਹੋਣਾ ਜ਼ਰੂਰੀ ਹੈ, ਕਿਉਂਕਿ ਅ, ਜਿਹੜਾ ਅਕੋਰਡਿੰਗ ਟੂ ਜਿਹੜੇ ਅਲੱਗ-ਅਲੱਗ ਬੜੇ ਬੜੇ ਸਿੱਖਿਆ ਸ਼ਾਸਤਰੀ ਸੀ, ਉਹਨਾਂ ਦਾ ਕੀ ਮੰਨਣਾ ਕਿ ਜਿਹੜਾ ਐਜੂਕੇਸ਼ਨ ਹੈ ਉਹ two way, three way, four way process ਹੈ। ਥ੍ਰੀ ਵੇ ਪ੍ਰੋਸੈਸ ਹੈ, ਪੇਰੈਂਟਸ, ਟੀਚਰ ਤੇ ਅਧਿਆਪਕ, ਮਤਲਬ ਵੀ ਜਿਹੜੇ ਹੈਗੇ ਹੈਗੇ ਅਧਿਆਪਕ ਤੇ ਔਰ ਬੱਚਾ।
ਇਸ ਕਰਕੇ ਬੱਚਿਆਂ ਦੀ ਜਿਹੜੀ ਇਨਵੋਲਵਮੈਂਟ ਔਰ ਟੀਚਰਸ ਔਰ ਪੇਰੈਂਟਸ ਦੀ ਇਨਵੋਲਵਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਮੀਟਿੰਗਸ ਹੁੰਦੀ ਸੀ ਔਰ ਮੀਟਿੰਗਸ ਦੇ ਵਿੱਚ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾਂਦੀ ਸੀ, ਆ ਗਏ, ਹਾਜ਼ਰੀ ਲੱਗ ਗਈ, ਚਲੋ ਕੋਈ ਆ ਗਿਆ ਟਾਮਾ ਟੱਲਾ। ਲੇਕਿਨ ਹੁਣ ਇਸ ਨੂੰ ਗਹਿਨ ਦੇ ਨਾਲ ਵਿਚਾਰਦੇ ਹੋਏ ਅ, ਜਿਹੜਾ ਪੰਜਾਬ ਸਰਕਾਰ ਦੇ ਬਿਲਕੁਲ ਬਹੁਤ ਵੱਡਾ ਵਧੀਆ ਉਪਰਾਲਾ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਤੁਸੀਂ ਕੱਲ੍ਹ ਰਿਕਾਰਡਿੰਗ ਵੀ ਸੁਣ ਰਹੇ ਹੋਵੋਗੇ, ਵੀਡੀਓ ਸੁਣ ਰਹੇ ਹੋਵੋਗੇ ਨਾ, ਇੱਕ ਜਿਹਦੇ ਨਾਲ ਇੱਕ ਬਹੁਤ ਉਤਸ਼ਾਹ ਬੱਚਿਆਂ ਦੇ ਵਿੱਚ ਔਰ ਐਨ ਪੇਪਰਾਂ ਦੇ ਟਾਈਮ ਤੋਂ ਪਹਿਲਾਂ, ਕਿਉਂਕਿ ਬੱਚਿਆਂ ਦੀ ਜਿਹੜੀ ਕਾਰਗੁਜ਼ਾਰੀ ਹੈ ਸਾਰੇ ਸਾਲ ਦੀ, ਉਹ ਪੇਰੈਂਟਸ ਨੂੰ, ਟੀਚਰਸ ਨੂੰ, ਜੋ ਜਿੱਥੇ ਵੀ ਹੈ ਕਮੀ ਪੇਸ਼ੀ, ਉਸ ਨੂੰ ਦੂਰ ਕੀਤਾ ਜਾਏ।
ਕਿੰਨਾ ਕੁ ਉਤਸ਼ਾਹ ਲੱਗਦਾ, ਕਿਉਂਕਿ ਤੁਸੀਂ ਕਾਫੀ ਸਕੂਲਾਂ ਦੇ ਵਿੱਚ ਡਾਟਾ ਵੀ ਕਲੈਕਟ ਕੀਤਾ, ਹੁਣ ਤੱਕ ਕੀ ਲੱਗਦਾ ਵੀ ਪਹਿਲਾਂ ਨਾਲੋਂ ਕਿੰਨਾ ਕੁ ਰੁਝਾਨ ਵਧਿਆ ਪੇਰੈਂਟਸ ਦਾ?
ਡੈਫੀਨੇਟਲੀ ਪੂਰੇ ਜਿਹੜੇ ਹੈਗੇ ਸਾਡੇ ਕੋਲ ਦੋ ਸੌ ਗਿਆਰਾਂ ਸਕੂਲ, ਸਾਰਿਆਂ ਦੇ ਵਿੱਚ ਬਹੁਤ, ਤੁਸੀਂ ਦੇਖੋ ਕਿਤੇ ਕਿਤੇ ਵੀ ਜਾ ਕੇ ਤੁਸੀਂ ਕਵਰ ਕਰੋ, ਤੁਹਾਨੂੰ ਇੱਕ ਮੇਲੇ ਤਰ੍ਹਾਂ ਲੱਗੂਗਾ ਕਿ ਮੈਂ ਫੇਸ ਇਲੈਵਨ ਚ ਹੋਣਾ ਆ, ਉੱਥੇ ਬਹੁਤ ਵਧੀਆ, ਬਹੁਤ ਜ਼ਿਆਦਾ ਘੱਟ ਹੈ, ਤਾਂ ਬਹੁਤ ਵਧੀਆ ਰੁਝਾਨ ਹੈ ਜੀ। ਹਾਂਜੀ।